ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਬੜਾ ਵੱਡਾ ਪਰਉਪਕਾਰ ਕੀਤਾ। ਸਾਰੀ ਬਾਣੀ ਨੂੰ ਇੱਕ ਥਾਂ ਤੇ ਇਕੱਤਰ ਕੀਤਾ ਮਹਾਰਾਜ ਨੇ, ਜਿਹੜੀ ਬਾਣੀ ਪਹਿਲਾਂ ਪੋਥੀਆਂ ਦੇ ਰੂਪ ਵਿੱਚ ਸੀ। ਸ੍ਰੀ ਗੋਇੰਦਵਾਲ ਸਾਹਿਬ ਗਏ ਨੰਗੇ ਚਰਨ ਤੇ ਬਾਬਾ ਮੋਹਨ ਜੀ ਦੇ ਪਾਸੋਂ ਪੋਥੀਆਂ ਦੀ ਮੰਗ ਕੀਤੀ ਤੇ ਗੁਰੂ ਪਿਆਰਿਓ, ਬੜੇ ਸਤਿਕਾਰ ਦੇ ਨਾਲ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਕੇ ਪੋਥੀਆਂ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਆਏ ਸਨ। ਫਿਰ ਰਾਮਸਰ ਸਾਹਿਬ ਵਾਲਾ ਸਥਾਨ ਚੁਣਿਆ। ਇੱਥੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਭਾਈ ਬੰਨੋ ਜੀ ਨੂੰ ਸਹਾਇਕ ਲਿਖਾਰੀ ਲਾਇਆ, ਜੋ ਕਲਮਾਂ ਲਿਆਂਦੇ ਸਨ, ਕਾਗਜ਼ ਲਿਆਉਂਦੇ ਸਨ, ਸਿਆਹੀ ਲਿਆਉਂਦੇ ਸਨ। ਤੇ ਫਿਰ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਤੇ ਆਪਣੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ ਤੇ ਸਿੱਖਾਂ ਦੀ ਬਾਣੀ ਦਰਜ ਕੀਤੀ ਸਾਰੀ। ਇੱਕ ਬੀੜ ਦੇ ਵਿੱਚ ਸਾਰੀ ਬਾਣੀ ਦਰਜ ਕੀਤੀ, ਭਾਈ ਗੁਰਦਾਸ ਸਾਹਿਬ ਜੀ ਨੇ ਲਿਖੀ। ਤੇ ਬਾਣੀ ਕਹਿੰਦੀ ਆ, ਧੰਨ ਸੋ ਕਾਗਦ, ਉਹ ਕਾਗਜ਼ ਵੀ ਧੰਤਾ ਯੋਗ ਹੈ ਜਿਹਦੇ ਤੇ ਬਾਣੀ ਲਿਖੀ ਗਈ। ਧੰਨ ਸੋ ਕਾਗਦ ਕਲਮ ਧੰਨ, ਉਹ ਕਲਮ ਵੀ ਧੰਨ ਹੈ ਜਿਹਦੇ ਨਾਲ ਬਾਣੀ ਲਿਖੀ ਗਈ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ, ਉਹ ਭਾਂਡਾ ਵੀ ਧੰਤਾ ਯੋਗ ਹੈ। ਧੰਨ ਮਸ, ਉਹ ਸਿਆਹੀ ਵੀ ਧੰਤਾ ਯੋਗ ਹੈ। ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਲਿਖਾਰੀ ਭਾਈ ਗੁਰਦਾਸ ਸਾਹਿਬ ਵੀ ਧੰਤਾ ਯੋਗ ਨੇ ਤੇ ਲਿਖਵਾਉਣ ਵਾਲੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਵੀ ਧੰਤਾ ਯੋਗ ਨੇ, ਜਿਨ੍ਹਾਂ ਨੇ ਇਹ ਬਾਣੀ ਸ੍ਰੀ ਰਾਮਸਰ ਸਾਹਿਬ ਵਾਲੇ ਅਸਥਾਨ ਤੇ ਲਿਖਵਾਈ। ਗੁਰੂ ਪਿਆਰਿਓ, ਲਿਖਣ ਵਾਲੇ ਭਾਈ ਗੁਰਦਾਸ ਸਾਹਿਬ ਜੀ ਧੰਨ ਨੇ, ਲਿਖਵਾਉਣ ਵਾਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਧੰਨ ਨੇ। ਫਿਰ ਮਹਾਰਾਜ ਨੇ 1604 ਭਾਦਰੋਂ ਸੁਦੀ ਏਕਮ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ ਬਾਬਾ ਬੁੱਢਾ ਜੀ ਸਾਹਿਬ ਜੀ ਪਾਸੋਂ ਪ੍ਰਕਾਸ਼ ਕਰਵਾਇਆ। ਬਾਬਾ ਬੁੱਢਾ ਸਾਹਿਬ ਜੀ ਤਾਬਿਆ ਬੈਠੇ, ਹੁਕਮ ਲਿਆ। ਪਹਿਲਾ ਹੁਕਮਨਾਮਾ 783 ਅੰਗ ਤੇ ਸੂਹੀ ਰਾਗ ਵਿੱਚ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਵਾ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ। ਅੱਜ ਦੇ ਦਿਨ ਪਹਿਲੇ ਹੈੱਡ ਗ੍ਰੰਥੀ ਬਣੇ ਤੇ ਪਹਿਲਾ ਮੁੱਖ ਵਾਕ ਬਾਬਾ ਬੁੱਢਾ ਸਾਹਿਬ ਜੀ ਨੇ ਲਿਆ।
ਬਾਬਾ ਬੁੱਢਾ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਬਣਨ ਦੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਫਰਮਾਨ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਦੀ ਬਾਣੀ ਆ, ਖਸਮ ਦੀ ਬਾਣੀ ਆ, ਜਿਹੜੀ ਸਾਰੀ ਚਿੰਤਾ ਨੂੰ ਖਤਮ ਕਰ ਦਿੰਦੀ ਹੈ। ਮਹਾਰਾਜ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ ਅੱਜ ਦੇ ਦਿਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਪ੍ਰਕਾਸ਼ ਕਰਵਾਇਆ ਸੀ, ਭਾਦਰੋਂ ਸੁਦੀ ਏਕਮ ਤੇ 1604 ਨੂੰ। ਗੁਰੂ ਪਿਆਰਿਓ, ਬਾਬਾ ਬੁੱਢਾ ਸਾਹਿਬ ਜੀ ਨੇ ਮਿੱਠੀ ਆਵਾਜ਼ ਵਿੱਚ ਹੁਕਮ ਲਿਆ ਸੀ। ਸੰਗਤਾਂ ਨੇ ਹੁਕਮ ਸਰਵਣ ਕੀਤਾ। ਉਸ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੇ 38 ਪੌੜੀਆਂ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕੀਤਾ ਸੀ। ਸੰਗਤਾਂ ਨੂੰ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਸੁਣਾਇਆ। ਫਿਰ ਸੁੱਖ ਆਸਣ ਕਰਨ ਦੀ ਗੱਲ ਆਈ, ਪੁੱਛਿਆ ਮਹਾਰਾਜ ਤੋਂ, ਤੇ ਮਹਾਰਾਜ ਕਹਿੰਦੇ, ਜਿੱਥੇ ਕੋਠਾ ਸਾਹਿਬ ਵਾਲੇ ਸਥਾਨ ਤੇ ਅਸੀਂ ਪਲੰਘਾ ਸਾਹਿਬ ਤੇ ਵਿਸ਼ਰਾਮ ਕਰਦੇ ਹਾਂ, ਉਸ ਪਲੰਘਾ ਸਾਹਿਬ ਤੇ ਅੱਜ ਤੋਂ ਬਾਅਦ ਇਸ ਬੀੜ ਦਾ ਸੁੱਖ ਆਸਣ ਹੋਵੇਗਾ, ਅਸੀਂ ਭੁੰਜੇ ਵਿਸ਼ਰਾਮ ਕਰਾਂਗੇ। ਫਿਰ ਗੁਰੂ ਪਿਆਰਿਓ, ਉਸ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਮੰਜਾ ਸਾਹਿਬ ਦੇ ਉੱਪਰ ਵਿਸ਼ਰਾਮ ਨਹੀਂ ਮਹਾਰਾਜ ਨੇ ਕੀਤਾ। ਬਾਣੀ ਦਾ ਸੁੱਖ ਆਸਣ ਹੁੰਦਾ ਰਿਹਾ ਤੇ ਮਹਾਰਾਜ ਹੇਠਾਂ ਵਿਸ਼ਰਾਮ ਕਰਦੇ ਰਹੇ ਆ। ਇੰਨਾ ਗੁਰਬਾਣੀ ਦਾ ਅਦਬ ਸਤਿਕਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤਾ। ਤੇ ਗੁਰੂ ਪਿਆਰਿਓ, 98 ਸਾਲ ਦੀ ਉਮਰ ਵਿੱਚ ਬਾਬਾ ਬੁੱਢਾ ਸਾਹਿਬ ਜੀ ਹੈੱਡ ਗ੍ਰੰਥੀ ਬਣੇ ਹਰਿਮੰਦਰ ਸਾਹਿਬ ਜੀ ਦੇ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।